ਕੁਲਜਿੰਦਰਪੁਰ ਕੁਲਜਿੰਦਰਪੁਰ ਜੀ ਤੁਹਾਡੇ ਹਸਬੰਦ ਜਿਹੜੇ ਆ ਰਵਿੰਦਰ ਸਿੰਘ ਜੀ ਡਪੂਟੋ ਤੇ ਬਾਹਰ ਆਏ। ਹਾਂਜੀ ਕਿਹਨਾ ਹਾਲਾਤਾਂ ਦੇ ਵਿੱਚ ਗਏ ਸੀ ਮੈਂ ਕਰਦੇ। ਗਏ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੇ ਤੇ 1 ਨੰਬਰ ਚ ਗੱਲ ਹੋਈ ਇਸ ਏਜੰਟ ਦੇ ਨਾਲ। ਪਰ ਉਹਨਾਂ ਨੇ ਡੋਂਕੀ ਲਵਾਈ ਉਹਨਾਂ ਦੇ ਸਾਡੇ ਮੇਰੇ ਘਰ ਵਾਲੇ ਨੂੰ ਕਿ ਬਹੁਤ ਹੀ ਜਦੋਂ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ ਫੇਰ ਵੀ ਅਸੀਂ ਚੱਲ ਫੇਰ ਵੀ ਚੁੱਪ ਰਹੇ ਹਾਂ ਅਸੀਂ ਕਿ ਚੱਲ ਕੋਈ ਨਹੀਂ ਕਿ ਚੱਲ ਰੱਬ ਅਗੇ ਦੇਰ ਰਿਆਂ ਦੇਣੀ ਹੈਗਾ ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ। ਪਰ ਫੇਰ ਵੀ 15 ਤਰੀਕ ਦੇ ਵਿੱਚ ਦਾ ਕ੍ਰੋਸ ਕੀਤਾ ਸੀ ਬਾਰਡਰ ਅਸੀਂ ਉਹਨਾਂ ਨੂੰ ਅਪੀਲ ਮੈਂ ਕਰਦੀ ਨਹੀਂ ਏਜੰਟ ਨੂੰ ਫੋਨ ਕਿ ਦੱਸੋ ਤੁਸੀਂ ਕੋਈ ਨਹੀਂ ਅਜੇ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ ਫੋਨ ਨਹੀਂ ਆਇਆ ਕਹਿੰਦੇ ਕੋਈ ਨਹੀਂ ਫਿਰ ਵੀ ਝੂਠੇ ਦਲਾਸੇ ਦਿੰਦੇ ਰਹੇ ਨੇ ਕੋਈ ਨਹੀਂ ਆਏਗਾ ਚੌਂਕੀ ਜ ਹੋਏਗਾ ਜਾਂ ਕੈਂਪਰ ਜ ਹੋਏਗਾ ਕਿੱਥੇ ਵੀ ਹੋਏਗਾ ਪਰ ਅੱਜ ਸਾਨੂੰ ਖਬਰ ਮਿਲੀ ਕਿ ਕਿੰਨੇ ਪੈਸੇ ਲੱਗ ਗਏ 42 ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਏਜੰਟ ਨੂੰ ਸਾਰੇ ਵਿਆਜ ਦੇ ਪੈਸੇ ਨਹੀਂ ਏਜੰਟ ਦੇ ਨਾਲ ਉਸ ਤੋਂ ਬਾਅਦ ਕੋਈ ਰਾਪਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ ਹਾਂਜੀ ਹੋਇਆ ਸੀ ਮੈਂ ਜਿੱਦਣ ਇਹਨਾਂ 15 3 15 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਦੋਂ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ ਪਰ ਨਹੀਂ ਉਹਨੇ ਜਿੱਦਾਂ ਟੌਂਕਨ ਉਹਨਾਂ ਨੇ ਕਿਹਾ ਕਿ ਤੁਸੀਂ ਇੱਧਰ ਘਰ ਮੈਸੇਜ ਛੱਡ ਦਿਓ ਉਦੋਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਦੇ ਘਰ ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ ਕੋਈ ਕੁਝ ਨਹੀਂ ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਪਤ ਸਰਕਾਰ ਨੇ ਅਹਿਤ ਪਤ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਨੇ ਕਿ ਜਿਹੜੇ ਜੰਟੇ ਬਿਲਕੁਲ ਧੋਖਾ ਕਰਦੇ ਨੇ ਸ ਇੱਕ ਕਰਨਾ ਬੰਦ ਕਰਨ ਤੇ ਜੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ ਨਹੀਂ ਤੇ ਨਾ ਭੇਜਣ ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ ਸਾਰੇ ਵਿਆਹ ਤੇ ਚੱਕੀ ਹੁੰਦੇ ਨੇ ਪੈਸੇ ਉਹਨਾਂ ਨੇ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਇੱਕ ਬੇਟਾ ਤੇ ਇੱਕ ਬੇਟੀ ਹੈ ਪੂਰ ਪਰਿਵਾਰ ਚ ਕਿਹੜੇ ਮੈਂਬਰ ਨੇ ਮੰਮੀ ਡੈਡੀ ਹੈ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਤਿੰਨ ਬੇਟੇ ਹਨ ਜੱਜ ਦੇ ਨਾਮ ਸੀ ਜਸਕਰਨ ਸਿੰਘ ਸੋਨ ਆਫ ਹਿਮਿੰਦਰ ਸਿੰਘ ਕਿਹੜੀ ਜਗ੍ਹਾ ਤੋਂ ਤੁਸੀਂ ਕਟਾਲੀ ਪਿੰਡ ਦਾ ਹੀ ਹਾਂਜੀ ਸਰ ਉਹਨਾਂ ਤੜਪਿੰਡ ਬਈ ਲਾ ਮੁੰਡਾ ਇੱਕ ਤੋਂ ਕੋੜਾ ਰਵਿੰਦਰ ਸਟੇ ਕਿੰਨੇ ਕਿ ਦਿਨਾਂ ਤੋਂ ਵਿਦੇਸ਼ ਗਿਆ ਸੀ ਕਿੰਦਾਂ ਦੇ ਹਾਲਾਤ ਨੇ ਘਰ ਦੇ ਸਰ ਇਹਨੂੰ 8 ਮਹੀਨੇ ਹੋ ਗਏ ਸੀ ਗਏ ਇਹਨੂੰ ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ ਬਹੁਤ ਗਰੀਬ ਪਰਿਵਾਰ ਹੈ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਖੇਤੀ ਕਾਫੀ ਮੁਸ਼ਕਲਾਂ ਚ ਹੈ ਪਰ ਉਹ ਕੀ ਮੰਕਰ ਦੇ ਪਰ ਸਰਕਾਰ ਕੋ ਕੀਤੀ ਸੀ ਪਾਰਾ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬੰਦੇ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਨੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਜਿਹੜੇ ਬਿਨਾਂ ਲੈਸਸ ਤੋਂ ਬੈਠੇ ਇੱਥੇ ਜਿਹੜੇ ਏਜੰਟ ਮੁਕਾ ਲਿਆ ਵੱਡਾ ਵੱਡੀਆਂ ਰਕਮਾਂ ਲੈ ਕੇ ਕੋਈ ਲੱਖਾਂ ਦੇ ਨਾਲ 50-50 ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲੈਸਸ ਤੋਂ ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਪੰਜਾਬ ਸਰਕਾਰ ਸਰ ਪੰਜਾਬ ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇਗਾ ਕੜੀ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤੇਾਂ ਤੂੰ ਇਹ ਭੇਜਦੇ ਨੇ ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ ਇਹ ਇਕੱਲਾ ਇਹ ਪਰਿਵਾਰ ਨਹੀਂ ਤੁਸੀਂ ਦੇਖ ਸਕਦੇ 105 ਬੱਚੇ ਜਿਹੜੇ ਅੱਜ ਪੰਜਾਬ ਦੇ ਵਾਪਸ ਆਏ ਨੇ ਉਹਨਾਂ ਦੇ ਉਹ ਸਾਬ ਵੀ ਇਸੇ ਏਜੰਟਾਂ ਦੇ ਹତਿਆ ਸਾਰੇ ਹੱਥ ਨਾਲ ਚੜੀ ਕੀ ਨਾ ਆਪਣਾ ਜੀ ਮੈਂ ਨਾ ਜੀ ਲਖਮੀ ਸਿੰਘ ਹੈ ਜੀ ਲਖਮੀ ਸਿੰਘ ਜੀ ਆਪਣਾ ਬਿੰਡਾਲੀ ਹਾਂਜੀ ਹਾਂਜੀ ਤੁਸੀਂ ਕੱਲ ਹੀ ਦੇ ਸਨੀਕੂ ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣ ਦਿਓ ਸਭ ਕੁਝ ਕੀ ਕਹਿਣਾ ਚਾਹੋਗੇ ਕਿ ਅਜੋ 트럼ਪ ਸਰਕਾਰ ਵੱਲੋਂ ਜਿਹੜਾ ਵਾਪਸ ਜਿਹੜਾ ਭੇਜ ਦਿੱਤਾ ਗਿਆ ਹੈ ਉਹ ਟਪੋਰ ਕਰਕੇ ਤੇ ਕੀ ਕਹਿਣਾ ਚਾਹੋਗੇ ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹਦ ਨਾਲ ਕਹਿੰਦੇ ਆ ਕਿ ਜੋ ਵੀ 트럼ਪ ਸਰਕਾਰ ਨੇ ਕੀਤਾ ਬਹੁਤ ਮਾੜਾ ਕੀਤਾ ਹੈ ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ ਬੱਚਾ ਜਾਂਦਾ ਆਪਣੇ ਘਰ ਦੇ ਪਿਵਿਖਵਾਤੇ ਜਾਂਦਾ ਹੈ ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ ਬਹੁਤ ਮਾੜੀ ਹੋਈ ਹੈ ਜੋ ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਸਾਡਾ ਜੇ ਭਰਾ ਹੀ ਛੋਟਾ ਹੈ ਗਰਮਿੰਦਰ ਸਿੰਘ ਮੇਰੇ ਘਰ ਦੇ ਨਾਲ ਹੈ ਬਿਲਕੁਲ ਘਰ ਨੇੜੇ ਦਾ ਨਜ਼ਦੀਕ ਹੈ ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ 42 ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ ਜੋ ਜੈਂਟ ਹੈ ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਨਾਂ ਕੋਲ 6 ਲੱਖ ਰੁਪਏ ਲੈ ਗਿਆ ਕੀ ਮੰਗ ਕਰਦੇ ਤੁਸੀਂ ਅਸੀਂ ਮੰਗ ਕਰਦੇ ਆ ਪਹਿਲੀ ਤੇ ਅਸੀਂ ਮੰਗ ਕਰਦੇ ਆ ਕਿ ਜੋ ਜੈਂਟ ਹੈ ਉਸ ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ ਕਿਉਂਕਿ ਇਹ ਦਿਹਾੜੀ ਟੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ ਆਪਣਾ ਗੁਜ਼ਾਰਾ ਕਰਦਾ ਹੈ ਤੇ ਇਸ ਕਰਕੇ ਉਸਤੇ ਵੀ ਕਾਰਵਾਈ ਹੋਣੀ ਚਾਹੀਦੀ ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਕਿ ਇਹਨਾਂ ਦੀ ਜੋ ਮੱਦੀ ਮਾਦੀ ਸਹਾਇਤਾ ਨੇ ਦਿੱਤੀ ਜਾਣੀ ਚਾਹੀਦੀ। ਪਰਿਵਾਰ ਨੇ ਉਮੀਦ ਕੀਤੀ ਹੋਗੀ ਪਹਿਲੀ ਤਨਖਾਹ ਆਉਗੀ ਅਸੀਂ ਆ ਹਾਂਜੀ ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ ਬਹੁਤ ਇਹਨਾਂ ਦਾ ਜਿਹੜਾ ਮਨਪਸੰਦ ਇੱਕ ਘਟਨਾ ਕਰ ਗਈ ਜਾਨੀ ਦਪੂਰਪੁਣਾ ਪਿਆ ਕੀ ਕਹਿਣਾ ਚਾਹੁੰਦੇ। ਮੈਂ ਕਹਿੰਦਾ ਜੀ ਮੇਰੇ ਨਾਲ ਕਈ ਵਾਰੀ ਇਹ ਉਹਨਾਂ ਦੀ ਮੈਸੇਜ ਦਾ ਰਾਬਤਾ ਇਹਨਾਂ ਦੇ ਮਾਤਾ ਪਿਤਾ ਨਾਲ ਰਾਬਤਾ ਕਰਦੇ ਬੈਠੇ ਗੱਲਾਂਬੱਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਦੋਂ ਵੀ ਸਾਡੀ ਬੱਚਾ ਦੀ ਤਨਖਾਹ ਆਏਗੀ ਅਸੀਂ ਗੁਰੂ ਮਹਾਰਾਜ ਤੇ ਗੁਰਦ ਤੇ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ ਪਰ ਜੋ ਕੇ ਹੋਇਆ ਬਹੁਤ ਮਾੜਾ ਹੋਇਆ